ਮੋਬਾਇਲ ਫੋਨ, ਜਿਸ ਨੂੰ ਅਸੀਂ ਸਭ ਨੇ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਇਆ ਹੋਇਆ ਹੈ, ਜੋ ਸਰੀਰ ਦਾ ਹੁਣ ਇੱਕ ਅੰਗ ਬਣ ਗਿਆ ਹੈ, ਜੋ ਜ਼ਿੰਦਗੀ ਜਿਉਣ ਦੇ ਲਈ ਮੋਬਾਇਲ ਫੋਨ ਹੀ ਜ਼ਰੂਰੀ ਸਮਝਿਆ ਜਾਂਦਾ ਹੈ। ਮੋਬਾਇਲ ਫੋਨ ਰਾਹੀਂ ਅਸੀਂ ਫੋਨ ਕਾਲਾਂ ਅਤੇ ਆਪਣੀਆਂ ਯਾਦਾਂ ਨੂੰ ਤਾਜ਼ਾ ਰੱਖਦੇ ਹਾਂ ਅਤੇ ਸੋਸ਼ਲ ਮੀਡੀਆ ਦੀ ਖੂਬ ਵਰਤੋਂ ਕਰਦੇ ਹਾਂ ਅਤੇ ਕਈਆਂ ਦਾ ਰੁਜ਼ਗਾਰ ਹੀ ਮੋਬਾਇਲ ਫੋਨ ਰਾਹੀਂ ਚੱਲਦਾ ਹੈ। ਉਸੇ ਹੀ ਲੜੀ ਦੇ ਤਹਿਤ ਲਗਾਤਾਰ ਹੀ ਮੋਬਾਇਲ ਫੋਨ ਗੁੰਮ ਹੋਣ ਅਤੇ ਚੋਰੀ ਹੋਣ ਦੀਆਂ ਲਗਾਤਾਰ ਹੀ ਘਟਨਾਵਾਂ ਸਾਹਮਣੇ ਆਉਂਦੀਆਂ ਹਨ, ਜਿਸ ਦੇ ਦੌਰਾਨ ਮੋਬਾਇਲ ਫੋਨ ਦੀ ਭਾਲ ਦੇ ਲਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਜੋ ਕਿ ਸਾਈਬਰ ਕ੍ਰਾਈਮ ਥਾਣੇ ਕੋਲ ਪਹੁੰਚ ਜਾਂਦੀ ਹੈ। ਜੇਕਰ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਫਰੀਦਕੋਟ ਦੇ ਸਾਈਬਰ ਕ੍ਰਾਈਮ ਥਾਣੇ ਵੱਲੋਂ ਸਾਲ 2025 ਦੇ ਦੌਰਾਨ 1 ਕਰੋੜ ਰੁਪਏ ਦੇ ਕਰੀਬ ਠੱਗੀ ਦਾ ਸ਼ਿਕਾਰ ਹੋਣ ਵਾਲੇ ਲੋਕਾਂ ਦੇ ਪੈਸੇ ਵਾਪਸ ਕਰਵਾਏ ਗਏ ਸਨ ਅਤੇ 280 ਦੇ ਕਰੀਬ ਮੋਬਾਇਲ ਫੋਨ ਰਿਕਵਰ ਕਰਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਸਨ ਅਤੇ ਅੱਜ ਫਿਰ 135 ਲੋਕਾਂ ਦੇ 32 ਕੁ ਲੱਖ ਰੁਪਏ ਦੀ ਕੀਮਤ ਦੇ ਮੋਬਾਇਲ ਫੋਨ ਸ਼੍ਰੀਮਤੀ ਨਿਲਾਂਬਰੀ ਜਗਦਲੇ ਅਤੇ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਅਸਲ ਮਾਲਕਾਂ ਦੇ ਹਵਾਲੇ ਸੌਂਪੇ ਗਏ, ਜਿਸ ਦੇ ਦੌਰਾਨ ਮੋਬਾਇਲ ਫੋਨ ਮਿਲਣ ਤੇ ਮੋਬਾਇਲ ਫੋਨ ਦੇ ਮਾਲਕਾਂ ਵੱਲੋਂ ਆਪਣੀ ਖੁਸ਼ੀ ਸਾਂਝੀ ਕੀਤੀ ਗਈ। ਜੇਕਰ ਤੁਹਾਡਾ ਵੀ ਮੋਬਾਇਲ ਫੋਨ ਗੁੰਮ ਜਾਂ ਚੋਰੀ ਹੋਇਆ ਹੈ ਤਾਂ ਪਰੇਸ਼ਾਨ ਨਾ ਹੋਵੋ, ਉਮੀਦ ਹੈ ਤੁਹਾਡਾ ਵੀ ਫੋਨ ਮਿਲ ਜਾਵੇ। ਜਾਣੋ ਪੂਰੀ ਜਾਣਕਾਰੀ।
ਗੁੰਮ ਹੋਏ ਸੀ ਲੋਕਾਂ ਦੇ ਔਰ ਕਾਫੀ ਕੰਪਲੇਂਟ ਸੀ ਜਿਹਨਾਂ ਨੂੰ ਲੈ ਕੇ, ਕਿੰਨੀ ਗਿਣਤੀ ਵਿੱਚ ਜਿਹੜੇ ਮੋਬਾਈਲ?
ਹਾਂ, ਅੱਜ ਟੋਟਲ 130 ਮੋਬਾਈਲ ਜੋ ਲੋਸਟ ਹੋਏ ਸੀ ਜਾਂ ਚੋਰੀ ਹੋਏ ਸੀ ਵੱਖੋ ਵੱਖਰੇ ਥਾਵਾਂ ਤੋਂ ਫਰੀਦਕੋਟ ਜ਼ਿਲ੍ਹੇ ਦੇ, ਉਹ ਇਸ ਤਰ੍ਹਾਂ ਦੇ ਮੋਬਾਈਲਸ 130 ਸਾਡੀ ਟੀਮ ਵੱਲੋਂ ਟਰੇਸ ਕੀਤੇ ਗਏ ਹੈ। ਤੇ ਸਾਡੀ ਟੀਮ ਦੇ ਵਿੱਚ ਇਹ ਸਾਂਝਾ ਕੰਮ ਹੋਇਆ ਹੈ। ਸਾਡੇ ਸਾਂਝ ਦੇ ਮੁਲਾਜ਼ਮ, ਸਾਡੀ ਸਾਈਬਰ ਕ੍ਰਾਈਮ ਦੀ ਟੀਮ, ਸਾਡੀ ਟੈਕਨੀਕਲ ਸੈੱਲ ਤੇ ਪੁਲਿਸ ਸਟੇਸ਼ਨ ਦੀ ਪੁਲਿਸ, ਇਹਨਾਂ ਚਾਰਾਂ ਨੇ ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰਕੇ ਇਹ ਮੋਬਾਇਲ ਫੋਨਸ ਰਿਕਵਰ ਕੀਤੇ ਨੇ। ਤੇ ਅੱਜ ਇਹ 130 ਜਣਿਆਂ ਨੂੰ ਅਸੀਂ ਵਾਪਸ ਕਰ ਰਹੇ, ਉਹਨਾਂ ਦੇ ਮੋਬਾਇਲ ਫੋਨ, ਉਹਨਾਂ ਦੀ ਅਮਾਨਤ ਉਹਨਾਂ ਕੋਲ ਪਹੁੰਚ ਰਹੀ ਹੈ। ਸੋ ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਨਵੇਂ ਸਾਲ ਦੀ ਇੱਕ ਬਹੁਤ ਬਹੁਤ ਵਧੀਆ ਸ਼ੁਰੂਆਤ ਇੱਥੇ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਈ ਹੈ।
ਮੈਡਮ, ਕਿਸ ਟੈਕਨੀਕ ਨਾਲ ਇਹ ਜਿਹੜੇ ਸਾਰੇ ਰਿਕਵਰ ਕੀਤੇ ਜਾਂਦੇ?
ਇਹਦੇ ਵਿੱਚ ਟੈਕਨੀਕਲ ਸੈੱਲ ਤੇ ਸਾਈਬਰ ਸੈੱਲ ਵੱਲੋਂ ਟੈਕਨੀਕਲ ਸਰਵੇਲੈਂਸ ਲਗਾਈ ਜਾਂਦੀ ਹੈ, IMEI search ਵਗੈਰਾ ਵੀ ਲਗਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ 'ਚ ਫੀਲਡ ਵਰਕ ਦਾ ਵੀ ਪਾਰਟ ਹੁੰਦਾ ਹੈ। ਜਦੋਂ ਉੱਥੇ ਉਹਦੀ ਲੋਕੇਸ਼ਨ ਟਰੇਸ ਹੋ ਜਾਂਦੀ ਹੈ, ਉਦੋਂ ਸਾਡੀ ਥਾਣੇ ਦੀਆਂ ਟੀਮਾਂ ਜਾ ਕੇ ਉਹ ਰਿਕਵਰ ਕਰਕੇ ਲਿਆਂਦੀ ਹੈ।
ਮੈਡਮ, ਕਈ ਵਾਰੀ ਹੁੰਦਾ ਕਿ ਮੋਬਾਈਲ ਚੋਰੀ ਹੁੰਦੇ ਨੇ, ਜਿਸ ਤੋਂ ਇਹ ਬਰਾਮਦ ਹੁੰਦਾ, ਫਿਰ ਉਹਨਾਂ ਖਿਲਾਫ ਵੀ ਕੋਈ ਕਾਰਵਾਈ?
ਉਹਨਾਂ ਖਿਲਾਫ ਜੋ ਢੁਕਵੀਂ ਕਾਰਵਾਈ ਹੈ, ਉਹ ਕੀਤੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਕੇਵਲ ਫਰੀਦਕੋਟ ਜ਼ਿਲ੍ਹੇ ਦੇ ਰਹਿਵਾਸੀ ਨਹੀਂ ਹੈਗੇ ਜਿਹੜੇ ਅੱਜ ਆਏ ਹੋਏ ਹੈ। ਉਹ ਕਈ ਜਿਹੜੇ ਐਡਜੋਇਨਿੰਗ ਡਿਸਟ੍ਰਿਕਟਸ ਹੈਗੇ, ਜਿਵੇਂ ਫਿਰੋਜ਼ਪੁਰ ਹੋ ਗਿਆ, ਮੁਕਤਸਰ ਸਾਹਿਬ ਹੋ ਗਿਆ, ਉੱਥੋਂ ਦੇ ਵੀ ਰਹਿਵਾਸੀ ਇੱਥੇ ਆਏ ਹੋਏ ਹੈ, ਕਿਉਂਕਿ ਉਹਨਾਂ ਦੇ ਫੋਨ ਇੱਥੇ ਗਵਾਚ ਗਏ ਸਨ। ਸੋ ਉਹਨਾਂ ਨੂੰ ਵੀ ਇਹ ਫੋਨ ਵਾਪਿਸ ਪਾ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਫੋਨ ਦੇ ਨਾਲ ਸਿਰਫ ਮਾਲੀ ਨੁਕਸਾਨ ਨਹੀਂ, ਉਹਦੇ 'ਚ ਉਹਨਾਂ ਦੀ ਯਾਦਾਂ ਵੀ ਜੁੜੀਆਂ ਹੋਈਆਂ, ਉਹਨਾਂ ਦੀ ਫੋਟੋ, ਵੀਡੀਓ ਤੇ ਇੰਪੋਰਟੈਂਟ ਡੇਟਾ ਵੀ ਉਹਨਾਂ ਦਾ ਸਾਰਾ ਰਿਕਵਰ ਹੋ ਜਾਂਦਾ ਹੈ। ਸੋ ਇਸ ਕਰਕੇ ਉਹਨਾਂ ਦੀ ਖੁਸ਼ੀ ਦੇ ਨਾਲ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਅਸੀਂ ਵਧੀਆ ਕੰਮ ਆ ਰਹੇ।
ਮੈਮ, ਕਈ ਲੋਕ ਅਵੇਅਰ ਨਹੀਂ ਹੁੰਦੇ ਕਿ ਮੋਬਾਈਲ ਗੁੰਮ ਹੁੰਦਾ ਹੈ ਜਾਂ ਕਿੱਥੋਂ ਕੰਪਲੇਂਟ ਲਿਖਾਉਣੀ ਹੈ, ਕਿਸ ਤਰ੍ਹਾਂ, ਉਸ ਲਈ ਫਿਰ ਕਿਸ ਤਰ੍ਹਾਂ ਦੇ ਹੈਲਪ
ਇਹਦੇ ਲਈ ਤੁਸੀਂ ਤਿੰਨ ਤਰੀਕੇ ਅਪਣਾ ਸਕਦੇ ਹੋ। ਇੱਕ ਤਰੀਕਾ ਹੈ ਗਵਰਨਮੈਂਟ ਆਫ ਇੰਡੀਆ the portal ਹੈ, CEIR portal ਕਹਿੰਦੇ ਉਹਨੂੰ। ਇਸ ਪੋਰਟਲ ਦੇ ਉੱਤੇ ਤੁਸੀਂ ਆਪਣੀ ਮੋਬਾਈਲ ਗਵਾਚਣ ਦੀ ਕੰਪਲੇਂਟ ਦਰਜ ਕਰਾ ਸਕਦੇ ਹੋ। ਸੈਕੰਡ ਤਰੀਕਾ ਹੈ ਜਿਹੜਾ ਸਾਡੀ ਪੰਜਾਬ ਪੁਲਿਸ ਦੀ ਸਾਂਝ ਪੋਰਟਲ ਹੈਗਾ, SAANJH, ਸਾਂਝ ਪੋਰਟਲ, ਉਹਦੇ ਤੇ ਵੀ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤੇ ਤੀਜਾ ਤਰੀਕਾ ਇਹ ਹੈ ਕਿ ਸਿੱਧਾ ਤੁਸੀਂ ਆਪਣੇ ਥਾਣੇ ਦੇ ਵਿੱਚ ਆ ਕੇ ਵੀ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੋ।
ਮੈਮ, ਮੰਨ ਲਓ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਹੈ, ਉਹ ਕਿਸੇ ਕ੍ਰਿਮੀਨਲ ਦੇ ਹੱਥ ਆਉਂਦਾ ਹੈ ਜਾਂ ਉਹ ਕੋਈ ਗਲਤ ਐਕਟੀਵਿਟੀ ਕਰਦਾ ਹੈ, ਤਾਂ ਉਸ ਨੂੰ ਫਿਰ ਕਿਸ ਤਰ੍ਹਾਂ ਅਸੀਂ
ਹਾਂ, ਇਸੀ ਲਈ ਸਾਡੀ ਇਹ ਮੁਹਿੰਮ ਚੱਲ ਰਹੀ ਹੈ। ਇਹ ਵੱਖੋ ਵੱਖਰੇ ਪੋਰਟਲਸ ਜਾਰੀ ਕੀਤੇ ਹੈ ਕਿ ਇਹ ਜਲਦ ਤੋਂ ਜਲਦ ਰਿਕਵਰ ਹੋ ਜਾਣ। ਅੱਜ ਤੁਸੀਂ ਦੇਖਿਆ ਹੋਣਾ ਕਿ ਕਈਆਂ ਦੇ ਮੋਬਾਈਲ 3 ਮਹੀਨਿਆਂ ਦੇ ਪੀਰੀਅਡ ਦੇ ਅੰਦਰ ਅੰਦਰ ਹੀ ਅਸੀਂ ਰਿਕਵਰ ਕਰ ਲਈ ਹੈ। ਸੋ ਇਹ ਪ੍ਰੀਵੈਂਸ਼ਨ ਐਕਟੀਵਿਟੀ ਵੀ ਹੈ।
ਉਹਨਾਂ ਨੇ 130 ਮੋਬਾਈਲ ਵਾਪਸ ਕੀਤੇ ਨੇ, ਵੀ ਕੰਪਲੇਂਟ ਵੀ ਥਾਣੇ ਆਈਆਂ ਹੋਣਗੀਆਂ, ਮੋਬਾਈਲ ਕਿਤੇ ਗੁੰਮ ਹੋ ਗਿਆ ਜਾਂ ਚੋਰੀ, 102 CrPC ਕੋਈ ਮੁਕੱਦਮਾ ਨਹੀਂ ਦਰਜ ਹੁੰਦਾ ਕਿ ਫੋਨ ਹੀ ਵਾਪਸ ਕਰ
ਇਹਦੇ ਵਿੱਚ ਜੋ ਜੋ ਬਣਦੀ ਕਾਰਵਾਈ ਹੋਗੀ, ਉਹ ਹੁੰਦੀ ਹੈ। ਜੇ ਕੰਪਲੇਂਟ ਆਊਗੀ, ਉਹਦੇ ਤੇ ਕਾਰਵਾਈ ਵੀ ਹੋਊਗੀ।
ਮੈਡਮ, ਜਿਹੜੇ ਰਹਿ ਗਏ ਹੈਗੇ ਆ, ਜਿਨ੍ਹਾਂ ਨੂੰ ਮੋਬਾਈਲ ਨਹੀਂ ਹਜੇ ਤੱਕ ਮਿਲੇ ਗੇ, ਉਹਨਾਂ ਨੂੰ ਕੀ ਮੈਸੇਜ ਹੈ?
ਨਹੀਂ, ਉਹਨਾਂ ਦੇ ਵਾਸਤੇ ਵੀ ਜਿੰਨੇ ਮੈਂ ਤੁਹਾਨੂੰ ਦੱਸਿਆ ਤਿੰਨ ਤਰੀਕੇ ਹੈਗੇ ਜਿਹਦੇ ਰਾਹੀਂ ਉਹਨਾਂ ਨੇ ਆਪਣੀ ਇਨਫੋਰਮੇਸ਼ਨ ਦਿੱਤੀ ਹੈ ਫੋਨ ਗਵਾਚਣ ਦੀ। ਸੋ ਉਹਦੇ ਤੇ ਵੀ ਕੰਟੀਨਿਊਅਸਲੀ ਸਾਡਾ ਟੈਕਨੀਕਲ ਸੈੱਲ ਤੇ ਸਾਈਬਰ ਕ੍ਰਾਈਮ ਸੈੱਲ ਕੰਮ ਕਰਦੇ ਆ, ਸਾਡੇ ਸਾਂਝ ਦੇ ਮੁਲਾਜ਼ਮ ਵੀ ਉਹਦੇ ਵਿੱਚ ਕੰਮ ਕਰਦੇ ਆ ਤੇ ਇਹ ਸਾਰੇ ਟੀਮ ਵਰਕ ਦੇ ਨਾਲ ਅਸੀਂ ਵੱਧ ਤੋਂ ਵੱਧ ਰਿਕਵਰੀ ਇਹਦੇ 'ਚ ਕਰਾਵਾਂਗੇ। ਹੁਣ 6 ਮਹੀਨਾ ਪਹਿਲੇ ਵੀ ਫਰੀਦਕੋਟ ਪੁਲਿਸ ਨੇ ਕਈ ਮੋਬਾਈਲ ਰਿਕਵਰ ਕਰਕੇ ਉਹਨਾਂ ਦੇ ਬਣਦੇ ਮਾਲਕਾਂ ਨੂੰ ਵਾਪਸ ਕੀਤੇ ਸੀ।
ਇਹ ਜਿਹੜੀ ਰਿਕਵਰੀ
280 280 ਪਿਛਲੇ
ਵਿੱਚ ਹੋਈ ਜਿਹੜੀ ਰਿਕਵਰੀ 130 ਮੋਬਾਈਲ ਦੀ ਆਪਾਂ ਗੱਲ
ਇਹ ਪਿਛਲੇ 3 ਮਹੀਨਿਆਂ ਦੀ ਕਾਰਗੁਜ਼ਾਰੀ ਹੈਗੀ ਹੈ ਤੇ ਇਹ ਕਾਰਗੁਜ਼ਾਰੀ ਸਾਡੀ ਇਸ ਤਰੀਕੇ ਦੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ। Thank you ਜੀ।
ਕਰਕੇ ਕਿਸੇ ਨੇ ਕਿਸ਼ਤਾਂ ਤੇ, ਕਿਸੇ ਨੇ ਕਿਵੇਂ, ਆਪਣਾ ਇੱਕ ਫੋਨ ਆਪਣੇ ਸਰੀਰ ਦਾ ਅੰਗ ਹੀ ਬਣ ਚੁੱਕਿਆ ਜੀ, ਜਿਹਦੇ ਵਿੱਚ ਜਿਵੇਂ ਮੈਡਮ ਪਹਿਲਾਂ ਕਹਿੰਦੇ ਸੀ, ਆਪਣੇ ਬਹੁਤ ਹੀ ਪੁਰਾਣੀਆਂ ਇੱਕ ਯਾਦਾਂ ਹੁੰਦੀਆਂ। ਮੇਰੇ ਫੋਨ ਦੇ ਵਿੱਚ ਵੀ ਸੀ, 3 ਮਹੀਨੇ ਪਹਿਲਾਂ ਗੁੰਮ ਹੋਇਆ, ਚੋਰੀ ਹੋਇਆ, ਚਲੋ ਮਿਲਿਆ। ਪਹਿਲੀ ਵਾਰੀ ਪੁਲਿਸ ਦੇ ਵਿੱਚ ਜਦੋਂ ਮੈਂ FIR ਕਰਵਾਉਣ ਗਿਆ ਵੀ ਮੇਰਾ ਫੋਨ ਗੁੰਮ ਹੋਇਆ, ਉਹਨਾਂ ਨੇ ਬੜੀ ਮਿੱਤਰਤਾ ਦਿਖਾਈ। ਇਹ ਚੀਜ਼ਾਂ ਦੇਖ ਕੇ ਕਾਲਜ ਟਾਈਮ ਪੜ੍ਹਦੇ ਸੀ, ਅੱਜ ਤੋਂ 12-13 ਸਾਲ ਪਹਿਲਾਂ, ਉਦੋਂ ਪੁਲਿਸ ਦਾ ਰਵੱਈਆ ਥੋੜ੍ਹਾ ਹੋਰ ਸੀ, ਪਰ ਹੁਣ ਪੁਲਿਸ ਦਾ ਰਵੱਈਆ ਇੱਕ ਮਿੱਤਰਤਾ ਵਾਲਾ ਵੀ। ਪਹਿਲਾਂ ਡਰ ਲੱਗਦਾ ਸੀਗਾ ਵੀ ਥਾਣੇ ਦੇ ਵਿੱਚ ਜਾਵਾਂਗੇ ਯਾਰ, ਪਤਾ ਨਹੀਂ ਕੀ ਬੋਲਣਾ ਅੱਗੋਂ ਉਹਨਾਂ ਨੇ। ਪਰ ਹੁਣ ਉੱਦੇ ਵੀ ਗਏ, ਉੱਦੇ ਵੀ ਵੀਰੇ ਨੇ ਬਹੁਤ ਹੀ ਵਧੀਆ ਮੇਰੀ ਗੱਲ ਸੁਣੀ। ਮੈਂ ਦੋ ਤਿੰਨ ਵਾਰ ਗਿਆ, ਹੁਣ ਮੈਨੂੰ ਕਾਲ ਆਈ, ਕਾਲ ਕਰਕੇ ਪਹਿਲਾਂ ਆਖਿਆ ਵੀ ਤੁਸੀਂ ਕੱਲ੍ਹ ਨੂੰ ਆ ਕੇ ਫੋਨ ਲੈ ਲਓ। ਫਿਰ ਕੋਈ ਹੋਣੀ ਆ, ਕੋਈ ਆਪਣਾ ਕੋਈ ਹੋਰ ਸਿਸਟਮ ਹੋਣਾ ਕੋਈ ਪੁਲਿਸ ਦਾ ਹਨਾ, ਬਹੁਤ ਹੀ ਰੁਝਾਨ ਹੈ। ਫਿਰ ਸਪੈਸ਼ਲ ਫਿਰ ਕਾਲ ਕੀਤੀ ਵੀ ਤੁਸੀਂ ਵੀਰਵਾਰ ਨੂੰ ਆਇਓ, ਵੀ ਚੱਕਰ ਵੀ ਨਾ ਲੱਗੇ ਇੱਕ ਤੁਹਾਡਾ ਵੀ। ਇਹ ਕਿੰਨੀ ਪਹਿਲਾਂ ਨਹੀਂ ਤਾਂ ਦੋ ਦੋ ਤਿੰਨ ਤਿੰਨ ਚੱਕਰ ਵੈਸੇ ਹੀ ਲੱਗ ਜਾਂਦੇ ਕਿਸੇ ਵੀ ਕੰਮ ਨੂੰ ਜਾਂਦੇ ਸੀਗੇ। ਇਹ ਬਹੁਤ ਵਧੀਆ ਗੱਲਾਂ ਲੱਗਦੀਆਂ। ਸਾਈਬਰ ਕ੍ਰਾਈਮ ਨੇ ਜੋ ਇਹ ਕਦਮ ਚੱਕਿਆ, ਬਹੁਤ ਸ਼ਲਾਘਾਯੋਗ ਕਦਮ ਹੈ।
ਦੱਸੋ ਸਾਨੂੰ ਪਲੀਜ਼, ਦੱਸੋ ਕਿਵੇਂ ਲੱਗਦਾ ਫੋਨ?
ਬਹੁਤ ਵਧੀਆ।
ਕਿਉਂ?
ਪਾਪਾ ਦਾ ਨਵਾਂ ਫੋਨ ਗੁੰਮਿਆ ਸੀ, ਅੱਜ ਮਿਲ ਗਿਆ।
ਇਹ ਤੁਹਾਡਾ ਫੋਨ ਹੈ ਕਿ ਤੁਹਾਡੇ ਫਾਦਰ ਸਾਹਿਬ ਦਾ?
ਫਾਦਰ ਦਾ।
ਗੇਮ ਕਿੰਨਾ ਖੇਡਦਾ ਮੋਬਾਈਲ ਤੇ?
ਕੋਈ ਨਹੀਂ।
ਫਾਦਰ ਸਾਹਿਬ ਆਏ ਨਾਲ? ਆਓ ਜੀ ਅੱਗੇ। ਸੱਚ ਬੋਲਦਾ, ਝੂਠ ਬੋਲਦਾ?
ਜੇ ਭਰਦਾ ਵੀ, ਡਿਲੀਟ ਕਰ ਦਿੰਦੇ ਆ।
ਨਹੀਂ ਪਤਾ ਗਾ ਵੀ ਪਹਿਲਾਂ ਵੀ ਇੱਦਾਂ ਦਿੱਤੀਆਂ ਸੀ ਰਿਕਵਰੀਆਂ। ਖੈਰ, ਮੈਂ ਇਹ ਪਹਿਲੀ ਵਾਰੀ ਵੇਖਣ ਲੱਗਿਆ ਵੀ ਐਡਾ ਇਕੱਠ ਕਰਕੇ ਇੰਨੇ ਸਾਰੇ, ਲਗਭਗ ਹੁਣ ਜਿਹੜੀ ਸੰਖਿਆ ਹੈ 150 ਤੋਂ 200 ਦੇ ਵਿੱਚ ਰਿਕਵਰ ਕਰਾ ਕੇ ਦੇ ਦਿੱਤੀ ਗਈ ਹੈ। ਮੇਰਾ ਵੀ ਇਹਨਾਂ ਦੇ ਵਿੱਚ ਮੋਬਾਇਲ ਸੀ ਤੇ ਮੈਨੂੰ ਅੱਜ ਸੌਂਪ ਦਿੱਤਾ ਗਿਆ ਬੜੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ। ਤਾਂ ਇੱਕ ਮੈਡਮ ਜੀਆਂ ਨੇ ਜਿਹੜਾ ਸਾਡਾ ਸਾਦਿਕ ਵਿਖੇ ਇੱਕ ਘਟਨਾ ਹੋਈ ਸੀਗੀ, ਜਿਹੜਾ ਕਿ ਇੱਕ ਕਲਰਕ ਕਿੰਨੇ ਪੈਸਿਆਂ ਦਾ ਗਬਨ ਕਰਕੇ ਭੱਜ ਗਿਆ ਸੀ ਤੇ ਮੈਡਮ ਜੀ ਨੇ ਬਹੁਤ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਉਹਨੂੰ ਆਊਟ ਸਟੇਟ ਤੋਂ ਜਾ ਕੇ ਫੜ ਲਿਆ ਸੀ। ਤਾਂ ਇਹ ਵੀ ਇੱਕ ਸਲਾਹੁਣਯੋਗ ਕੰਮ ਹੈ। ਉਸ ਤੋਂ ਬਾਅਦ ਇੱਕ ਸੁੱਖਣ ਵਾਲੇ ਵਾਲੀ ਘਟਨਾ ਹੋਈ ਸੀ, ਤਾਂ ਘਟਨਾ ਤਾਂ ਚਲੋ ਬਹੁਤ ਮਾੜੀ ਹੋਈ ਸੀ, ਪਰ ਉਸ ਨੂੰ ਹੱਲ ਜਿਹੜੇ ਢੰਗ ਨਾਲ ਕੀਤਾ ਗਿਆ ਮੈਡਮ ਜੀਆਂ ਦੁਆਰਾ, ਬਹੁਤ ਹੀ ਸਲਾਹੁਣਯੋਗ ਹੈ। ਮੈਨੂੰ ਮਾਣ ਹੈ ਮੈਡਮ ਜੀ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਆਈ ਸਾਹਿਬ, ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਨੇ ਇੱਕ ਸਾਈਬਰ ਕ੍ਰਾਈਮ ਦਾ ਉਦਘਾਟਨ ਪਿਛਲੇ ਸਾਲ ਕਿ ਡੇਢ ਸਾਲ ਤੋਂ ਦੇ ਹੈਗਾ, ਬ੍ਰਾਂਚ ਖੋਲ੍ਹੀ ਆ। ਇਹਦੇ ਵਿੱਚ ਬਹੁਤ ਲੋਕਾਂ ਦੇ ਫਾਇਦੇ ਹੋਏ ਆ, ਜਿਵੇਂ ਠੱਗੀਆਂ ਦੇ ਮੋਬਾਇਲ ਆ ਜਿਹੜੇ ਹੋਏ। ਪਿਛਲੇ ਸਾਲ ਵੀ ਕਹਿੰਦੇ 300-400 ਮੋਬਾਇਲ ਵੰਡਿਆ, ਐਤਕੀ ਵੀ 150-200 ਮੋਬਾਇਲ ਆ ਸਾਰੇ ਲੋਕਾਂ ਨੂੰ ਵੰਡਿਆ। ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਆ। ਇਹਦੇ ਨਾਲ ਜਿਵੇਂ ਕਿ ਬਾਈ ਜੀ ਵੀ ਦੱਸ ਕੇ ਗਏ ਆ ਵੀ ਸਾਡੇ ਜਨਤਾ 'ਤੇ ਬਹੁਤ ਵਧੀਆ ਪ੍ਰਭਾਵ ਛੱਡੂਗਾ ਇਹ। ਇੱਕ ਹੋਰ ਵੀ ਆ ਵੀ ਇੱਥੇ ਜਦੋਂ ਵੀ ਅਸੀਂ ਐਪਲੀਕੇਸ਼ਨ ਦੇਣ ਆਏ ਆ, ਇਹਨਾਂ ਮੁਲਾਜ਼ਮਾਂ ਨੇ, ਬੇਟੀਆਂ ਵੀ ਸੀ ਉੱਥੇ, ਧੀਆਂ ਸਾਡੀਆਂ ਮੁਲਾਜ਼ਮ, ਉਹਨਾਂ ਨੇ ਬਹੁਤ ਹੀ ਸਾਡਾ ਸਤਿਕਾਰ ਕੀਤਾ, ਬਹੁਤ ਹੀ, ਜਿੰਨਾ ਕਹਿ ਲਓ।
ਪਹਿਲਾਂ ਬੈਠੋ ਬਾਪੂ ਜੀ, ਚਾਹ ਪੀਓਗੇ, ਪਾਣੀ ਪੀਣਾ? ਫਿਰ ਜਦੋਂ ਸਾਨੂੰ ਮੈਸੇਜ ਗਿਆ, ਅਸੀਂ ਦਿਖਾਉਣ ਆਏ, ਉਦੋਂ ਵੀ ਸਾਨੂੰ ਬਹੁਤ ਹੀ ਸਤਿਕਾਰ ਦਿੱਤਾ। ਮੈਂ ਤਾਂ ਇਹੀ ਕਹਿਣਾ ਵੀ ਸਾਰੀ ਸਾਡੀ ਫਰੀਦਕੋਟ ਦੀ ਜਿੰਨੀ ਪੁਲਿਸ ਡਿਪਾਰਟਮੈਂਟ ਆ, ਚਾਹੇ ਉਹ ਕੋਟਕਪੂਰੇ ਦਾ ਥਾਣਾ ਹੋਵੇ ਜਾਂ ਸਾਡਾ ਜੈਤੋ ਦਾ ਥਾਣਾ ਹੋਵੇ ਜਾਂ ਫਰੀਦਕੋਟ, ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ ਸਾਡੇ ਇੱਥੋਂ ਦੇ ਪੁਲਿਸ ਆਫੀਸਰ ਸਾਹਿਬਾਨ ਤੇ ਜਿੰਨੇ ਛੋਟੇ ਮੁਲਾਜ਼ਮ ਸਾਰੇ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।